आप लोगों ने बड़े पैमाने पर मनुवादी मीडिया को पढ़ा होगा, सुना होगा। वो लिखते हैं कि उत्तर प्रदेश में bsp की सरकार ने क्या किया है, सिर्फ अंबेडकराइजेशन किया है, अंबेडकराइजेशन किया है। हम इसको छुपाते नहीं हैं, हम छाती तोड़कर कहते हैं कि हमें अंबेडकराइजेशन करना था और हमने अंबेडकराइजेशन किया है।
ਰਾਜ ਉਹਨਾਂ ਦਾ ਹੀ ਯਾਦ ਰਹਿੰਦਾ ਹੈ ਜਿਹੜੇ ਆਪਣੀ ਹਿੰਮਤ ਹੌਸਲੇ ਨਾਲ ਇਤਿਹਾਸ ਸਿਰਜਦੇ ਹਨ। ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੇ ਗੋਮਤੀ ਨਗਰ ਵਿੱਚ ਬਣਿਆ ਡਾਕਟਰ ਭੀਮ ਰਾਓ ਅੰਬੇਡਕਰ ਸਮਾਜਿਕ ਪਰਿਵਰਤਨ ਸਮਾਰਕ ਇਸੇ ਇਤਿਹਾਸ ਦਾ ਪ੍ਰਤੀਕ ਹੈ, ਜਿਸ ਨੂੰ ਬਸਪਾ ਦੇ ਰਾਜ ਵਿੱਚ ਸਿਰਜਿਆ ਗਿਆ। ਬਹੁਜਨ ਅੰਦੋਲਨ ਨੂੰ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਵਾਲੇ ਬਸਪਾ ਸੰਸਥਾਪਕ ਸਾਹਿਬ kanshiram ਦੇ ਮਾਸਟਰ ਪਲਾਨ ਮੁਤਾਬਕ ਬਸਪਾ ਦੇ ਰਾਸ਼ਟਰੀ ਪ੍ਰਧਾਨ ਤੇ ਸਾਬਕਾ ਮੁੱਖ ਮੰਤਰੀ ਕੁਮਾਰੀ mayawati ਨੇ ਆਪਣੀਆਂ ਸਰਕਾਰਾਂ ਦੌਰਾਨ ਬਹੁਜਨ ਸਮਾਜ ਦੇ ਮਹਾਂਪੁਰਖਾਂ ਦੇ ਨਾਂ ਤੇ ਵੱਡੇ ਪੱਧਰ ਤੇ ਸਮਾਰਕ ਬਣਾਏ ਤੇ ਉਹਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਅਮਰ ਕਰ ਦਿੱਤਾ। ਡਾਕਟਰ ਭੀਮ ਰਾਓ ਅੰਬੇਡਕਰ ਸਮਾਜਿਕ ਪਰਿਵਰਤਨ ਸਮਾਰਕ ਬਸਪਾ ਸੰਸਥਾਪਕ ਸਾਹਿਬ kanshiram ਦਾ ਮਾਸਟਰ ਪਲਾਨ ਸੀ, ਜਿਸ ਨੂੰ ਕੁਮਾਰੀ mayawati ਨੇ ਮੂਰਤ ਰੂਪ ਦਿੱਤਾ। ਇਹ ਸਿਰਫ ਸਮਾਰਕ ਨਹੀਂ ਹੈ, ਸਗੋਂ ਮਹਾਂਪੁਰਖਾਂ ਦੇ ਇਤਿਹਾਸ ਤੇ ਉਹਨਾਂ ਦੇ ਫਲਸਫੇ ਨੂੰ ਦਰਸਾਉਂਦੀ ਅਣਮੁੱਲੀ ਧਰੋਹਰ ਹੈ। ਇਸ ਦੇ ਅੰਦਰ ਤਥਾਗਤ ਗੌਤਮ ਬੁੱਧ, ਗੁਰੂ ਕਬੀਰ ਜੀ, ਗੁਰੂ ਰਵਿਦਾਸ ਜੀ, ਗੁਰੂ ਘਾਸੀਦਾਸ ਜੀ, ਬਿਰਸਾ ਮੁੰਡਾ ਜੀ ਦੀਆਂ ਅਠਾਰਾਂ ਫੁੱਟ ਉੱਚੀਆਂ ਮੂਰਤੀਆਂ ਸਥਾਪਿਤ ਹਨ। ਇਸ ਦੇ ਨਾਲ ਹੀ ਦੂਜੇ ਗੁੰਬਦ ਵਿੱਚ ਮਹਾਨ ਸਮਾਜ ਸੁਧਾਰਕ ਜੋਤੀਬਾ ਫੂਲੇ, ਸ਼ਾਹੂ ਜੀ ਮਹਾਰਾਜ, ਨਾਰਾਇਣਾ ਗੁਰੂ, baba saheb ਡਾਕਟਰ ਭੀਮ ਰਾਓ ਅੰਬੇਡਕਰ ਤੇ ਸਾਹਿਬ kanshiram ਦੇ ਬੁੱਤ ਸਥਾਪਿਤ ਕੀਤੇ ਗਏ ਹਨ। baba saheb ਡਾਕਟਰ ਭੀਮ ਰਾਓ ਅੰਬੇਡਕਰ ਦੇ ਨਾਂ ਤੇ ਬਣਿਆ ਇਹ ਸਮਾਰਕ ਇੱਕ ਸੌ ਅੱਠ ਏਕੜ ਖੇਤਰ ਵਿੱਚ ਫੈਲਿਆ ਹੋਇਆ ਹੈ। ਇਸ ਸਮਾਰਕ ਦਾ ਨਿਰਮਾਣ ਰਾਜਸਥਾਨ ਤੋਂ ਲਿਆਂਦੇ ਗਏ ਸੈਂਡ ਸਟੋਨ ਨਾਲ ਕੀਤਾ ਗਿਆ ਹੈ। ਇਸ ਦੀ ਲਾਗਤ ਕਰੀਬ ਸੱਤ ਸੌ ਕਰੋੜ ਰੁਪਏ ਦੱਸੀ ਜਾਂਦੀ ਹੈ। ਸਮਾਰਕ ਦੀ ਐਂਟਰੀ ਫੀਸ ਵੀਹ ਰੁਪਏ ਰੱਖੀ ਗਈ ਹੈ। ਹਰ ਸਾਲ ਦੇਸ਼ ਵਿਦੇਸ਼ ਤੋਂ ਲੱਖਾਂ ਲੋਕ ਇਸ ਨੂੰ ਦੇਖਣ ਆਉਂਦੇ ਹਨ, ਜਿਸ ਕਰਕੇ ਟਿਕਟ ਫੀਸ ਦੇ ਨਾਲ ਨਾਲ ਟੂਰਿਜ਼ਮ ਤੋਂ ਵੀ ਸੂਬਾ ਸਰਕਾਰ ਨੂੰ ਚੰਗੀ ਆਮਦਨ ਹੁੰਦੀ ਹੈ।
ਸਾਲ ਉੱਨੀ ਸੌ ਪਚਾਨਵੇਂ ਵਿੱਚ ਉੱਤਰ ਪ੍ਰਦੇਸ਼ ਵਿੱਚ ਪਹਿਲੀ ਵਾਰ ਬਸਪਾ ਸਰਕਾਰ ਬਣਦੇ ਹੀ ਇਸ ਦਾ ਨੀਂਹ ਪੱਥਰ ਰੱਖ ਦਿੱਤਾ ਗਿਆ ਸੀ। ਸਾਲ ਦੋ ਹਜ਼ਾਰ ਸੱਤ ਵਿੱਚ ਜਦੋਂ ਉੱਤਰ ਪ੍ਰਦੇਸ਼ ਵਿੱਚ ਚੌਥੀ ਵਾਰ ਬਸਪਾ ਸਰਕਾਰ ਬਣੀ, ਉਦੋਂ ਮੁੱਖ ਮੰਤਰੀ ਕੁਮਾਰੀ mayawati ਨੇ ਇਸ ਦਾ ਕੰਮ ਮੁਕੰਮਲ ਕਰਾਇਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਵਸ ਵਾਲੇ ਦਿਨ ਚੌਦਾਂ ਅਪ੍ਰੈਲ ਦੋ ਹਜ਼ਾਰ ਅੱਠ ਨੂੰ ਇਸ ਸਮਾਰਕ ਨੂੰ ਲੋਕਾਂ ਲਈ ਖੋਲ੍ਹਿਆ ਗਿਆ। ਇਹ ਹੈ ਉੱਤਰ ਪ੍ਰਦੇਸ਼ ਦਾ ਡਾਕਟਰ ਭੀਮ ਰਾਓ ਅੰਬੇਡਕਰ ਸਮਾਜਿਕ ਪਰਿਵਰਤਨ ਸਮਾਰਕ। ਅੰਦਰ ਦਾਖਲ ਹੁੰਦਿਆਂ ਹੀ ਬਹੁਤ ਮਨਮੋਹਕ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਇਸ ਦੇ ਅੰਦਰ ਸਮਾਜਿਕ ਪਰਿਵਰਤਨ ਸਤੰਭ ਤੇ ਇਤਿਹਾਸਕ ਅਸ਼ੋਕ ਸਤੰਭ ਦੋਵੇਂ ਹੀ ਇੱਕੋ ਕਿਸਮ ਦੇ ਚਿਨਾਰ ਪੱਥਰਾਂ ਨਾਲ ਬਣੇ ਹਨ। ਬੁੱਧ ਸ਼ੈਲੀ ਦੀ ਝਲਕ ਦਿਖਾਉਂਦਾ ਇਹ ਸਮਾਰਕ ਮਹਾਨ ਸਮਰਾਟ ਅਸ਼ੋਕ ਦੇ ਵਿਸ਼ਾਲ ਰਾਜ ਵਾਂਗ ਫੈਲਿਆ ਮਹਿਸੂਸ ਹੁੰਦਾ ਹੈ। ਇਸ ਸਮਾਰਕ ਦੇ ਮੁੱਖ ਗੁੰਬਦ ਦਾ ਸਟਰਕਚਰ ਸਿੰਧੂ ਘਾਟੀ ਸੱਭਿਅਤਾ ਦੇ ਸਟਰਕਚਰ ਤੋਂ ਪ੍ਰੇਰਿਤ ਹੈ। ਇਹ ਸਿੰਧੂ ਘਾਟੀ ਦੀ ਖੁਦਾਈ ਤੋਂ ਮਿਲੇ ਬਹੁਜਨ ਸਮਾਜ ਦੇ ਇਤਿਹਾਸ ਦੇ ਸਟਰਕਚਰ ਵਾਂਗ ਹੀ ਹੈ। ਇਸ ਦੇ ਪ੍ਰਵੇਸ਼ ਤੇ ਬਹੁਤ ਵੱਡਾ ਮਜ਼ਬੂਤ ਦਰਵਾਜ਼ਾ ਲੱਗਾ ਹੋਇਆ ਹੈ, ਜੋ ਕਿ ਕਿਸੇ ਕਿਲ੍ਹੇ ਵਾਂਗ ਪ੍ਰਤੀਤ ਹੁੰਦਾ ਹੈ।
ਕਿਆ ਗੱਲਬਾਤ ਬਣਾਈ ਹੈ।
ਇਸ ਗੁੰਬਦ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜੀਵਨ ਨਾਲ ਸੰਬੰਧਿਤ ਵੱਖ-ਵੱਖ ਸਮੇਂ ਨੂੰ ਦਰਸਾਉਂਦੀਆਂ ਮੂਰਤੀਆਂ ਲੱਗੀਆਂ ਹੋਈਆਂ ਹਨ। ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਮਾਤਾ ਰਮਾਬਾਈ ਅੰਬੇਡਕਰ ਦੀ ਮੂਰਤੀ ਲੱਗੀ ਹੈ।
ਉੱਪਰਲੇ ਪਾਸੇ ਗੁੰਬਦ ਵੱਲ ਨਜ਼ਰ ਮਾਰੀਏ ਤਾਂ ਤਥਾਗਤ ਬੁੱਧ ਦੀਆਂ ਚਾਰ ਵੱਖ-ਵੱਖ ਦਿਸ਼ਾਵਾਂ ਵੱਲ ਮੂਰਤੀਆਂ ਦਿਖਾਈ ਦਿੰਦੀਆਂ ਹਨ। ਇਸ ਤੋਂ ਇਲਾਵਾ ਇੱਥੇ ਡਾਕਟਰ ambedkar ਪਾਰਕ ਦਾ ਪੂਰਾ ਨਕਸ਼ਾ ਮਿਊਰਲ ਦੇ ਰੂਪ ਵਿੱਚ ਲਗਾਇਆ ਗਿਆ ਹੈ। ਤੇ ਇਸ ਦੇ ਨਾਲ ਹੀ ਬਸਪਾ ਮੁਖੀ ਤੇ ਸਾਬਕਾ ਮੁੱਖ ਮੰਤਰੀ ਕੁਮਾਰੀ mayawati ਦੀ ਇੱਕ ਮੂਰਤੀ ਸਥਾਪਿਤ ਕੀਤੀ ਗਈ ਹੈ। ਇਸ ਦੇ ਗੁੰਬਦ ਦੇ ਗਲਿਆਰੇ ਵਿੱਚ ਕੁਰਸੀ ਤੇ ਬੈਠੇ baba saheb ਡਾਕਟਰ ਭੀਮ ਰਾਓ ambedkar ਦਾ ਇੱਕ ਵਿਸ਼ਾਲ ਬੁੱਤ ਖਾਸ ਖਿੱਚ ਦਾ ਕੇਂਦਰ ਹੈ। ਕਾਂਸੇ ਦੀ ਇਸ ਮੂਰਤੀ ਨੂੰ ਲਗਾਉਣ ਪਿੱਛੇ ਕੁਮਾਰੀ mayawati ਦੀ ਬਹੁਤ ਵੱਡੀ ਸੋਚ ਝਲਕਦੀ ਹੈ। ਦਰਅਸਲ ਇਹ ਮੂਰਤੀ ਅਮਰੀਕਾ ਦੇ ਵਾਸ਼ਿੰਗਟਨ ਵਿੱਚ ਸਥਾਪਿਤ ਉੱਥੇ ਦੇ ਸੋਲ੍ਹਵੇਂ ਮਹਾਨ ਰਾਸ਼ਟਰਪਤੀ ਅਬਰਾਹਿਮ ਲਿੰਕਨ ਦੀ ਮੂਰਤੀ ਵਾਂਗ ਹੀ ਹੈ। ਡਾਕਟਰ ambedkar ਕੁਰਸੀ ਤੇ ਕਿਸੇ ਰਾਜੇ ਵਾਂਗ ਸ਼ਾਨ ਨਾਲ ਬੈਠੇ ਦਿਖਾਈ ਦਿੰਦੇ ਹਨ। ਬੁੱਤ ਨੂੰ ਦੇਖ ਕੇ ਡਾਕਟਰ ambedkar ਦਾ ਮਜ਼ਬੂਤ ਵਿਅਕਤੀਤਵ ਪ੍ਰਗਟ ਹੁੰਦਾ ਹੈ। ਇਸ ਬੁੱਤ ਦੇ ਹੇਠਾਂ ਵਿਚਾਰ ਲਿਖੇ ਹਨ, ਮੇਰਾ ਜੀਵਨ ਸੰਘਰਸ਼ ਹੀ ਮੇਰਾ ਸੰਦੇਸ਼ ਹੈ। ਬਾਰਾਂ ਸਤੰਬਰ ਉੱਨੀ ਸੌ ਸਤਾਨਵੇਂ ਨੂੰ ਇਹ ਬੁੱਤ ਉਸ ਸਮੇਂ ਦੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਕੁਮਾਰੀ mayawati ਵੱਲੋਂ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਸੀ। ਇਸ ਤੋਂ ਅਗਲੇ ਪਾਸੇ ਬਸਪਾ ਸੰਸਥਾਪਕ ਸਾਹਿਬ kanshiram ਤੇ ਕੁਮਾਰੀ mayawati ਦੀਆਂ ਮੂਰਤੀਆਂ ਲੱਗੀਆਂ ਹੋਈਆਂ ਹਨ। ਇਹ ਮੂਰਤੀ baba saheb ਡਾਕਟਰ ਭੀਮ ਰਾਓ ambedkar ਵੱਲੋਂ ਬੁੱਧ ਧੰਮ ਦੀ ਦੀਕਸ਼ਾ ਲੈਣ ਦੇ ਸਮੇਂ ਨੂੰ ਦਰਸਾਉਂਦੀ ਹੈ। baba saheb ਨੇ ਚੌਦਾਂ ਅਕਤੂਬਰ ਉੱਨੀ ਸੌ ਛਪੰਜਾ ਨੂੰ ਧੰਮ ਦੀ ਦੀਕਸ਼ਾ ਲਈ ਸੀ। ਡਾਕਟਰ ਭੀਮ ਰਾਓ ambedkar ਸਮਾਜਿਕ ਪਰਿਵਰਤਨ ਸਥਲ ਵਿੱਚ ਡਾਕਟਰ ambedkar ਸਮਾਰਕ ਦੇ ਸਾਹਮਣੇ ਡਾਕਟਰ ਭੀਮ ਰਾਓ ambedkar ਸਮਾਜਿਕ ਪਰਿਵਰਤਨ ਸੰਗ੍ਰਹਾਲਯ ਬਣਿਆ ਹੈ। ਇਸ ਨੂੰ ਪੱਚੀ ਜੂਨ ਦੋ ਹਜ਼ਾਰ ਨੌ ਨੂੰ ਉਸ ਸਮੇਂ ਦੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਕੁਮਾਰੀ mayawati ਵੱਲੋਂ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਸੀ।
ਇੱਥੇ ਗੁੰਬਦ ਆਕਾਰ ਦੇ ਦੋ ਵੱਡੇ ਭਵਨ ਇੱਕ ਦੂਜੇ ਨਾਲ ਜੁੜੇ ਹੋਏ ਹਨ। ਇਸ ਦੇ ਇੱਕ ਗੁੰਬਦ ਵਿੱਚ ਤਥਾਗਤ ਗੌਤਮ ਬੁੱਧ, ਗੁਰੂ ਕਬੀਰ ਜੀ, ਗੁਰੂ ਰਵਿਦਾਸ ਜੀ, ਗੁਰੂ ਘਾਸੀਦਾਸ ਜੀ, ਬਿਰਸਾ ਮੁੰਡਾ ਜੀ ਦੀਆਂ ਅਠਾਰਾਂ ਫੁੱਟ ਉੱਚੀਆਂ ਮੂਰਤੀਆਂ ਸਥਾਪਿਤ ਹਨ। ਇਸ ਦੇ ਨਾਲ ਹੀ ਦੂਜੇ ਗੁੰਬਦ ਵਿੱਚ ਜੋਤੀਬਾ ਫੂਲੇ, ਸ਼ਾਹੂ ਜੀ ਮਹਾਰਾਜ, ਨਾਰਾਇਣਾ ਗੁਰੂ, baba saheb ਡਾਕਟਰ ਭੀਮ ਰਾਓ ambedkar ਤੇ ਸਾਹਿਬ kanshiram ਦੀਆਂ ਅਠਾਰਾਂ ਫੁੱਟ ਉੱਚੀਆਂ ਮੂਰਤੀਆਂ ਲੱਗੀਆਂ ਹੋਈਆਂ ਹਨ। ਦੋਵੇਂ ਭਵਨਾਂ ਵਿੱਚ ਗੁੰਬਦ ਦੇ ਹੇਠਾਂ ਕੁਮਾਰੀ mayawati ਦੀ ਚੌਮੁਖੀ ਮੂਰਤੀ ਲੱਗੀ ਹੋਈ ਹੈ, ਜੋ ਕਿ ਮਹਾਂਪੁਰਖਾਂ ਤੇ ਉਹਨਾਂ ਦੇ ਵਿਚਾਰਾਂ ਨਾਲ ਰੂਬਰੂ ਕਰਾਉਂਦੀ ਨਜ਼ਰ ਆਉਂਦੀ ਹੈ। ਅੰਬੇਡਕਰ ਪਾਰਕ ਵਿੱਚ ਸਮਾਜਿਕ ਪਰਿਵਰਤਨ ਗੈਲਰੀ, ਸਮਾਜਿਕ ਪਰਿਵਰਤਨ ਸਤੰਭ, ਸ਼ਿਲਾਪਟ, ਗੌਤਮ ਬੁੱਧ ਸਥਲ ਆਦਿ ਜਿੱਥੇ ਖਿੱਚ ਦਾ ਕੇਂਦਰ ਹਨ, ਉੱਥੇ ਇਹ ਲੋਕਾਂ ਨੂੰ ਬਹੁਜਨ ਸਮਾਜ ਦੇ ਇਤਿਹਾਸ ਨਾਲ ਵੀ ਜੋੜਦੇ ਹਨ। ਸਮਾਰਕ ਵਿੱਚ ਲੱਗੀਆਂ ਹਾਥੀ ਦੀਆਂ ਮੂਰਤੀਆਂ ਲੋਕਾਂ ਦਾ ਧਿਆਨ ਖਿੱਚਦੀਆਂ ਹਨ। ਹਾਲਾਂਕਿ ਵਿਰੋਧੀ ਪਾਰਟੀਆਂ ਵੱਲੋਂ ਇਹਨਾਂ ਮੂਰਤੀਆਂ ਨੂੰ ਬਸਪਾ ਦੇ ਚੋਣ ਨਿਸ਼ਾਨ ਹਾਥੀ ਨਾਲ ਜੋੜ ਕੇ ਪ੍ਰਚਾਰਿਆ ਜਾਂਦਾ ਹੈ, ਪਰ ਅਸਲ ਇਹ ਹੈ ਕਿ ਇਹ ਮੂਰਤੀਆਂ ਬਸਪਾ ਦੇ ਚੋਣ ਨਿਸ਼ਾਨ ਵਾਂਗ ਨਹੀਂ ਹਨ। ਹਾਥੀ ਦੀਆਂ ਇਹ ਮੂਰਤੀਆਂ ਸਵਾਗਤ ਦੀ ਮੁਦਰਾ ਵਿੱਚ ਹਨ। ਸਾਹਿਬ kanshiram ਦੇ ਰੋਡ ਮੈਪ ਤੇ ਚੱਲਦੇ ਹੋਏ ਕੁਮਾਰੀ mayawati ਵੱਲੋਂ ਡਾਕਟਰ ਭੀਮ ਰਾਓ ambedkar ਸਮਾਜਿਕ ਪਰਿਵਰਤਨ ਸਮਾਰਕ ਦੇ ਰੂਪ ਵਿੱਚ ਜੋ ਇਤਿਹਾਸ ਸਿਰਜਿਆ ਗਿਆ, ਉਹ ਯੁੱਗਾਂ ਯੁੱਗਾਂ ਤੱਕ ਯਾਦ ਰਹੇਗਾ। ਸੈਂਕੜੇ ਹਜ਼ਾਰਾਂ ਸਾਲਾਂ ਬਾਅਦ ਵੀ ਇਤਿਹਾਸ ਦੀ ਇਹ ਨਿਸ਼ਾਨੀ ਜ਼ਿੰਦਾ ਰਹੇਗੀ ਤੇ ਲੋਕ ਯਾਦ ਰੱਖਿਆ ਕਰਨਗੇ ਕਿ ਇੱਥੇ ਬਹੁਜਨ ਸਮਾਜ ਵਿੱਚੋਂ ਜਨਮੀਆਂ ਸ਼ਖਸੀਅਤਾਂ ਦਾ ਰਾਜ ਹੁੰਦਾ ਸੀ, ਜਿਨ੍ਹਾਂ ਨੇ ਨਾ ਸਿਰਫ ਆਪਣੇ ਇਤਿਹਾਸ ਨੂੰ ਮੁੜ ਸੁਰਜੀਤ ਕੀਤਾ, ਸਗੋਂ ਉਸ ਨੂੰ ਯੁੱਗਾਂ ਯੁੱਗਾਂ ਤੱਕ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਅਮਰ ਕਰ ਦਿੱਤਾ।
ਇਸ ਸਮਾਰਕ ਵਿੱਚ ਲੱਗੀਆਂ ਕੁਮਾਰੀ mayawati ਦੀਆਂ ਮੂਰਤੀਆਂ ਬੇਸ਼ੱਕ ਵਿਰੋਧੀਆਂ ਜਾਂ ਮੀਡੀਏ ਦੇ ਇੱਕ ਹਿੱਸੇ ਨੂੰ ਚੁੱਭਦੀਆਂ ਹੋਣ, ਪਰ ਬਹੁਜਨ ਸਮਾਜ ਲਈ ਉਹ ਜ਼ਿੰਦਾ ਦੇਵੀ ਵਾਂਗ ਹਨ। baba saheb ambedkar ਨੂੰ ਆਦਰਸ਼ ਮੰਨ ਕੇ ਤੇ ਸਾਹਿਬ kanshiram ਦੇ ਸੁਪਨੇ ਨੂੰ ਸਾਕਾਰ ਕਰਨ ਲਈ ਕੁਮਾਰੀ mayawati ਵੱਲੋਂ ਡਾਕਟਰ ambedkar ਸਮਾਜਿਕ ਪਰਿਵਰਤਨ ਸਮਾਰਕ ਵਾਂਗ ਯਾਦਗਾਰਾਂ ਸਿਰਜਣਾ ਉਹਨਾਂ ਦੀ ਵਿਸ਼ਾਲ ਸੋਚ ਨੂੰ ਦਰਸਾਉਂਦਾ ਹੈ।